ਦਾ NRI TV channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਲੋਕ ਆਵਾਜ਼ ਤੇ। ਦਰਸ਼ਕੋ, ਇਸ ਦੇ ਵਿੱਚ ਅਸੀਂ ਜੋ ਸਮਾਜ ਦੀਆਂ ਵਿਸ਼ੇਸ਼ ਗੱਲਾਂ ਬਾਤਾਂ ਹੁੰਦੀਆਂ ਉਹ ਕਰਦੇ ਹਾਂ ਤੇ ਜਿਸ ਤਰ੍ਹਾਂ ਆਪਾਂ ਸੁਣਦੇ ਹਾਂ, ਮਾਂ ਦੀ ਬੜੀ ਵੱਡੀ ਜ਼ਿੰਦਗੀ ਦੇ ਵਿੱਚ ਮਹਾਨਤਾ ਹੁੰਦੀ ਹੈ, ਕਿਉਂਕਿ ਮਾਂ ਤੋਂ ਬਗੈਰ ਆਪਾਂ ਜਨਮ ਨਹੀਂ ਲੈ ਸਕਦੇ। ਕਦੇ ਕੁਲਦੀਪ ਮਾਣਕ ਨੇ ਵੀ ਗਾਇਆ ਸੀ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ। ਮਾਂ ਦੀ ਜਿਹੜੀ ਮਹਿਮਾ ਵਾ ਹਰੇਕ ਥਾਂ ਆਪਾਂ ਸੁਣਦੇ ਹਾਂ ਤੇ ਜੋ ਗੁਰੂ ਨਾਨਕ ਸਾਹਿਬ ਵੀ ਆਪਾਂ ਨੂੰ ਵੇਖੋ ਕਿੱਡਾ ਵੱਡਾ ਸੰਦੇਸ਼ ਦੇ ਗਏ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਇੱਕ ਨਾਰੀ ਦੀ ਉਹਨਾਂ ਨੇ ਏਡੀ ਵੱਡੀ ਮਹਾਨਤਾ ਕੀਤੀ ਆ। ਪਰ ਅੱਜ ਦਾ ਜਿਹੜਾ ਪਦਾਰਥਵਾਦੀ ਯੁੱਗ ਆ, ਮਾਂ ਪਿਓ ਨੂੰ ਵੀ ਘਰੋਂ ਕੱਢਣ ਤੋਂ ਗੁਰੇਜ਼ ਨਹੀਂ ਕਰਦਾ। ਇਸ ਵੇਲੇ ਅਸੀਂ ਜ਼ਿਲ੍ਹਾ ਜਲੰਧਰ ਦੇ ਪਿੰਡ ਗਾਂਧਰਾਂ ਵਿਖੇ ਖੜੇ ਹੋਏ ਹਾਂ। ਇੱਥੋਂ ਦੀ ਇੱਕ ਬੀਬੀ, ਕੀ ਨਾਂ ਸੀ ਉਹਨਾਂ ਦਾ? ਕੁਲਵੰਤ ਕੌਰ, ਜਿਹੜੀ ਕਾਫੀ ਲੰਮੇ ਸਮੇਂ ਤੋਂ ਇਹ ਜਥੇਦਾਰ ਹੋਣਾਂ ਕੋਲ ਰਹਿ ਰਹੀ ਆ। ਅਸੀਂ ਇੱਥੇ ਪੰਚਾਇਤ ਦੇ ਕੋਲੇ ਆਏ ਸੀ, ਜੇ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਲਿਜਾਣਾ ਚਾਹੁੰਦਾ ਤਾਂ ਲੈ ਜਾਵੇ, ਕਿਉਂਕਿ ਬੁਢੇਪਾ ਵਾ, ਇਸ ਵੇਲੇ ਥੋੜੇ ਜਿਹੇ ਬਿਮਾਰ ਵੀ ਨੇ ਤੇ ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਸਰੀਰਕ ਲੋੜਾਂ ਵੀ ਹੁੰਦੀਆਂ ਨੇ, ਦਵਾਈ ਦਾਰੂ ਵੀ ਸਾਰੀ ਤਰ੍ਹਾਂ ਦਾ, ਤੇ ਨਾਲੇ ਬੱਚਿਆਂ ਦਾ ਫਰਜ਼ ਬਣਦਾ ਹੁੰਦਾ ਕਿ ਮਾਂ ਪਿਓ ਦੀ ਸੇਵਾ ਕਰਨ। ਅਸੀਂ ਇਸ ਪਿੰਡ ਦੇ ਵਿੱਚ ਆਏ ਸੀ, ਕਾਫੀ ਵਾਰਾਂ ਪੰਚਾਇਤ ਵਾਲਿਆਂ ਦੇ ਨਾਲ ਅਸੀਂ ਰਾਬਤਾ ਕਾਇਮ ਕੀਤਾ, ਪਰ ਉਸ ਪਰਿਵਾਰ ਵੱਲੋਂ ਕੋਈ ਵੀ ਜਿਹੜਾ ਰਿਸਪੌਂਸ ਨਹੀਂ ਦਿੱਤਾ ਗਿਆ। ਭਾਈ ਸਾਹਿਬ ਸਾਡੇ ਨਾਲ ਹਾਜ਼ਰ ਨੇ, ਆਪਾਂ ਇਹਨਾਂ ਦੇ ਕੋਲੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਆਪਣਾ?
ਲੱਕੀ ਜੀ।
ਲੱਕੀ ਜੀ, ਲੱਕੀ ਜੀ, ਅਸੀਂ ਤੁਹਾਡੇ ਕੋਲੇ ਕਾਫੀ ਵਾਰ ਆਏ ਆ ਮਾਤਾ ਦਾ ਤੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਤੱਕ?
ਹਾਂਜੀ, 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 ਹਾਂਜੀ। ਦੇਖੋ ਜੀ, ਭਾਈ ਸਾਹਿਬ ਹੋਣੀ, ਜਥੇਦਾਰ ਜੀ ਹੋਣੀ ਬਹੁਤ ਵਾਰੀ ਆਏ ਆਪਣੇ ਕੋਲ ਔਰ ਆਪਾਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਸਾਬਕਾ ਸਰਪੰਚ ਹੋਣਾਂ ਵੀ ਸੁੱਚਾ ਸਿੰਘ ਜੀ ਨੇ ਤੇ ਪ੍ਰਧਾਨ ਕਸ਼ਮੀਰ ਸਿੰਘ ਜੀ ਔਰ ਪੰਚ ਕੇਟੀ ਕੁਲਜੀਤ ਸਿੰਘ ਜੀ, ਪੰਚ ਗੁਰਦੇਵ ਸਿੰਘ ਜਿਹੜੇ ਉਹਨਾਂ ਦੇ ਨੇੜੇ ਰਹਿੰਦੇ ਆ, ਉਹਨਾਂ ਨੂੰ ਵੀ ਆਪਾਂ ਕਿਹਾ, ਇਹਨਾਂ ਨੇ ਵੀ ਗੱਲ ਕੀਤੀ। ਭਾਈ ਤੁਸੀਂ ਗੱਲ ਕੀਤੀ ਸਾਰੇ ਸਰਪੰਚਾਂ ਨਾਲ, ਸਰਪੰਚ ਸੁੱਚਾ ਸਿੰਘ ਨਾਲ ਵੀ ਗੱਲ ਕੀਤੀ, ਤੁਸੀਂ ਆਪ ਕੀਤੀ ਸਾਰਿਆਂ ਨਾਲ। ਤੇ ਕਿਸੇ ਜਾਣੀ ਕਿ ਉੱਧਰੋਂ ਪਰਿਵਾਰ ਵੱਲੋਂ ਕੁਛ ਸਾਨੂੰ ਸੂਚਨਾ ਨਹੀਂ ਮਿਲੀ, ਜਾਣੀ ਕਿ ਜਿਹੜੇ ਉਹਨਾਂ ਦੇ ਆਪਣੇ ਵੀ ਖਾਸ ਆ, ਉਹ ਵੀ ਜਾ ਕੇ ਉੱਥੇ ਉਹਨਾਂ ਦੇ ਘਰ ਨਹੀਂ ਗਏ। ਤੇ ਬਸ ਇਹੀ ਆ ਹੁਣ ਵੀ ਉਸ ਮਾਤਾ ਦਾ ਅਸੀਂ ਤਾਂ ਇਹੀ ਦਰਖਾਸਤ ਕੀਤੀ ਇਹਨਾਂ ਅੱਗੇ ਵੀ ਉਸ ਮਾਤਾ ਲਈ ਕੁਛ ਅੱਛਾ ਇੰਤਜ਼ਾਮ ਕੀਤਾ ਜਾਵੇ ਉਹਦੇ ਰਹਿਣ ਦਾ, ਤੇ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਹਾਂ, ਹਾਂਜੀ।
ਬਿਲਕੁਲ ਜੀ, ਧੰਨਵਾਦ ਜੀ ਤੁਹਾਡਾ ਜੀ, ਤੁਸੀਂ ਸਾਡੀ ਗੱਲ ਮੰਨੀ ਆ ਤੇ ਪਰਿਵਾਰ ਤੱਕ
ਹਾਂਜੀ, ਹਾਂਜੀ। ਬਾਕੀ ਜਿੱਥੇ ਤੁਹਾਨੂੰ ਪੰਚਾਇਤ ਦੀ ਲੋੜ ਹੈਗੀ ਆ ਉਹ ਅਸੀਂ ਜ਼ਰੂਰ ਕਹਿਣ ਨੂੰ ਵੀ ਤਿਆਰ ਹਾਂ, ਜਿੱਥੇ ਵੀ ਮਾਤਾ ਦਾ ਬਣਦਾ ਹੈ ਲਿਖਣ ਨੂੰ ਵੀ ਤਿਆਰ ਹਾਂ।
ਜੀ, ਠੀਕ ਹੈ ਜੀ।
ਬਾਕੀ ਅਸੀਂ ਫੇਰ ਦੁਬਾਰਾ ਸੰਪਰਕ ਕਰਦੇ ਰਵਾਂਗੇ। ਮੇਰੇ ਕੋਲ ਤੁਹਾਡਾ ਨੰਬਰ ਹੈਗਾ ਆ, ਅਸੀਂ ਸੰਪਰਕ ਕਰਾਂਗੇ ਪਿਆਰ ਪਰਿਵਾਰ ਦੇ ਨਾਲ ਜੇ ਹੋ ਸਕਿਆ ਤੇ ਆਪਾਂ ਤਾਂ ਨੰਬਰ ਲੱਭਣ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਪਤਾ ਕਿਤੇ ਉਹ ਨਹੀਂ ਲੱਭਾ। ਠੀਕ ਹੈ ਜੀ।
ਵੇਖੋ, ਮੈਨੂੰ ਇੱਕ ਨਹੀਂ ਗੱਲ ਸਮਝ ਆਉਂਦੀ, ਪੰਜਾਬ ਨੂੰ ਕੀ ਵਾਹ ਆ ਗਈ ਆ ਵੀ ਕਿਉਂ ਇਹੋ ਜਿਹੇ ਹਾਲਾਤ ਪੈਦਾ ਹੋ ਰਹੇ ਆ ਵੀ ਮਾਂ ਬਾਪ ਨੂੰ ਘਰੋਂ ਕੱਢਣਾ, ਜਿੱਥੇ ਕਹਿੰਦੇ ਹੁੰਦੇ ਸੀ ਅੱਗੇ ਮਤਲਬ ਪੰਜਾਬ ਦੇ ਵਿੱਚ ਇਹ ਕਹਾਵਤ ਚੱਲਦੀ ਹੁੰਦੀ ਸੀ ਵੀ ਜਿਹਦੇ ਘਰੇ ਬਜ਼ੁਰਗ ਮਾਤਾ ਪਿਤਾ ਵਾ ਉਹਦੀ ਸੇਵਾ ਕਰਨਾ ਤੇ ਉਹਨੂੰ ਕਿਸੇ ਵੀ ਧਾਰਮਿਕ ਸਥਾਨ ਤੇ ਜਾਣ ਦੀ ਲੋੜ ਨਹੀਂ, ਤੇ ਅੱਜ ਇਹ ਹਾਲਾਤ ਪੈਦਾ ਹੋ ਗਏ ਆ।
ਹਾਂਜੀ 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 ਹੂੰ ਹਾਂਜੀ ਹਾਂਜੀ ਹਾਂਜੀ।
ਤੁਸੀਂ ਕੀ ਸਮਝਦੇ ਹੋ ਵੀ ਕਿਉਂ ਇਹੋ ਜਿਹੇ ਹਾਲਾਤ ਪੈਦਾ ਹੋ ਗਏ?
<laughs> ਦੇਖੋ ਜੀ, ਹਰ ਤਰ੍ਹਾਂ ਦੇ ਹਾਲਾਤ ਤਾਂ ਪੈਦਾ ਹੋ ਰਹੇ ਆ, ਇਹ ਵੀ ਹੋ ਰਿਹਾ ਤੇ ਨਾਲ ਜਿਹੜੀ ਮੰਡੀਰ ਜਿਹੜੀ ਘਰ ਘਰ ਜਾ ਕੇ ਖਪਖਾਨਾ ਪਾ ਰਹੀ ਹੈ, ਹਨਾ, ਕਿੰਨੇ ਮਸਲੇ ਆ ਹਨਾ ਪੰਜਾਬ ਦੇ ਵਿੱਚ ਜਿਹੜੇ ਸੁਲਝਾਉਣ ਵਾਲੇ ਆ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਮੇਰਾ ਖਿਆਲ ਹੈ ਵੀ ਇਹ ਹਰ ਇੱਕ ਧਾਰਮਿਕ ਆਗੂ ਨੂੰ ਵੀ ਲੋੜ ਹੈ ਔਰ ਹਰ ਇੱਕ ਲੀਡਰ ਨੂੰ ਵੀ ਇਸ ਗੱਲ ਤੇ ਸੋਚ ਸਮਝ ਕਰਨ ਦੀ ਲੋੜ ਹੈ, ਬੈਠ ਕੇ ਵਿਚਾਰ ਕਰਨ ਦੀ ਲੋੜ ਹੈ ਕਿ ਇਹਨੂੰ ਕਿੱਦਾਂ ਇਹਨਾਂ ਮਸਲਿਆਂ ਨੂੰ ਹੱਲ ਕੀਤਾ ਜਾਵੇ, ਹਨਾ।
ਬਿਲਕੁਲ ਜੀ, ਹਾਂਜੀ,
ਔਰ ਹਰ ਇੱਕ ਧਰਮ ਸਾਨੂੰ ਸਿਖਾਉਂਦਾ ਹੈ। ਹੁਣ ਜਿਹੜੇ ਵੀ ਧਰਮ ਨੂੰ ਮਾਤਾ ਹੋਣੀ ਜਾਂ ਉਹਦੇ ਪਰਿਵਾਰ ਮੰਨਦੇ ਹੋਣਗੇ, ਉਹ ਧਰਮ ਪੂਰਾ ਸਿਖਾਉਂਦਾ ਹੈ ਵੀ ਦੇਖਭਾਲ ਕਰੋ, ਪਿਆਰ ਨਾਲ ਰਹੋ, ਹਨਾ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ,
ਸੋ ਹਰ ਇੱਕ ਨੂੰ ਧਰਮ ਦੇ ਵਿੱਚ ਵੀ ਅੱਗੇ ਵਧਣਾ ਚਾਹੀਦਾ ਔਰ ਕਾਨੂੰਨ ਦੇ ਵਿੱਚ ਵੀ ਦੇਖਣਾ ਚਾਹੀਦਾ ਵੀ ਕੀ ਕਾਨੂੰਨ ਕੀ ਕਹਿ ਰਿਹਾ ਹੈ, ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ ਹੀ ਹੈ।
ਹਾਂਜੀ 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 ਠੀਕ ਹੈ।
ਚਲੋ ਜੀ, ਅੱਗੇ ਪਰਿਵਾਰ ਦੀ ਮਰਜ਼ੀ ਹੈ, ਕੀ ਕਹਿ ਸਕਦੇ ਆਪਾਂ। ਠੀਕ ਹੈ ਨਾ ਜੀ।
ਬਾਕੀ ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਇਹ ਨਹੀਂ ਹੋਇਆ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਤੁਹਾਡੇ ਵੱਲੋਂ ਪੂਰਾ ਸਹਿਯੋਗ ਮਿਲਿਆ ਜੀ।
ਤੁਸੀਂ ਬਹੁਤ ਵਾਰੀ ਆਏ ਔਰ ਜਿੰਨੀ ਵਾਰੀ ਵੀ ਆਏ ਤੁਹਾਡੇ ਨਾਲ ਆਪਾਂ ਬੈਠੇ ਹਾਂ, ਗੱਲਬਾਤ ਕੀਤੀ ਔਰ ਤੁਸੀਂ ਦੇਖਿਆ ਵਾ ਕਿੰਨੇ ਫੋਨ
ਹਾਂਜੀ ਹਾਂਜੀ ਹਾਂਜੀ,
ਸ਼ਾਬਾਸ਼,
ਕੀਤੇ ਆਪਾਂ, ਕਿੰਨੀ ਕੋਸ਼ਿਸ਼ ਕੀਤੀ ਆਪਾਂ, ਹਨਾ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ, ਆਪਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ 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 ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਜੀ। ਇਹ ਜਥੇਦਾਰ ਸਾਹਿਬ ਆ ਜੀ, ਜਿਨ੍ਹਾਂ ਦੇ ਕੋਲੇ ਮਾਤਾ ਰਹਿ ਰਹੀ ਹੈ, ਇਹਨਾਂ ਦੇ ਕੋਲੋਂ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਆ ਜਾਓ ਜੀ, ਤੁਸੀਂ ਵੀ ਲੱਗੇ ਜੀ।
ਸਾਡੇ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹੂੰ
ਅਸੀਂ ਜੀ ਬੇਰ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਆ ਤੇ ਉੱਥੇ ਅਸੀਂ ਸੇਵਾ ਕਰਦੇ ਹੁੰਦੇ ਆ, ਤੇ ਕਾਰ ਸੇਵਾ ਬਾਬਾ ਜੱਗਾ ਸਿੰਘ ਦੀ ਚੱਲਦੀ ਆ ਤੇ ਇੱਧਰ ਵੇਈ ਤੇ ਬਾਬੇ ਸਿੱਚੇ ਵਾਲੀ ਦੀ ਚੱਲਦੀ ਆ।
ਹੂੰ
ਜਿੱਧਰ ਨੂੰ ਸਾਨੂੰ ਸੁਨੇਹਾ ਮਿਲਦਾ, ਸੁਨੇਹਾ ਲੱਗਦਾ, ਉਧਰ ਨੂੰ ਅਸੀਂ ਤੁਰ ਪੈਂਦੇ ਆ। ਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਬੇਰ ਸਾਹਿਬ ਗਏ ਸੀ, ਉੱਦਣ ਸੇਵਾ ਉੱਥੇ ਚੱਲ ਰਹੀ ਸੀ, ਕਾਰ ਸੇਵਾ ਬਾਬਾ ਜੱਗਾ ਸਿੰਘ ਦੀ। ਤੇ ਉੱਥੇ ਅਸੀਂ ਉੱਧਰ ਮੀਂਹ ਆ ਗਿਆ ਅੱਜ ਤੋਂ 2 ਸਾਲ ਪਹਿਲੇ, ਤੇ ਸਾਉਣ ਭਾਦੋਂ ਦੇ ਦਿਨ ਸੀ, ਆਹੀ ਦਿਨ ਸੀ ਚੱਲਦੇ, ਤੇ ਉਧਰੋਂ ਦੁਪਹਿਰਾ ਲੱਗਾ ਸੀਗਾ। ਅਸੀਂ ਵਿਸ਼ਰਾਮ ਕਰਦੇ ਕਰਦੇ ਤੇ ਉਹ ਪਾਸੇ ਮੀਂਹ ਬਹੁਤ ਪੈ ਰਿਹਾ ਸੀ, ਵਰਦਾ ਸੀ। ਅਸੀਂ ਦੀਵਾਨ ਹਾਲ 'ਚ ਆਏ, ਉੱਥੇ ਉਹ ਇੱਕ ਬਜ਼ੁਰਗ ਬੈਠਾ ਸੀ, ਇੱਕ ਬੀਬੀ ਬੈਠੇ ਸੀ। ਅਸੀਂ 4-5 ਜਾਣੇ ਉੱਥੇ ਆ ਗਏ। ਉੱਥੇ ਆਣ ਕੇ ਉਹ ਬੀਬੀ ਬੋਲ ਰਹੀ ਸੀ ਵੀ ਮੈਨੂੰ ਕੁੱਟ ਮਾਰ ਕੇ ਘਰੋਂ ਕੱਢਿਆ ਗਿਆ ਤੇ ਨੂੰਹ ਪੁੱਤ ਨੇ ਕੁੱਟਿਆ ਵਾ, ਤੇ ਮੇਰਾ ਜਿਹੜੇ ਪ੍ਰੂਫ ਸੀ ਉਹ ਵੀ ਸਾੜੇ ਗਏ ਆ, ਕੱਪੜੇ ਵੀ ਸਾੜੇ ਗਏ ਆ, ਤੇ ਮੈਂ ਦੁਖੀ ਹੋ ਕੇ ਘਰੋਂ ਉਹਨਾਂ ਨੇ ਕੱਢ ਦਿੱਤਾ ਵਾ ਧੱਕੇ ਮਾਰ ਕੇ। ਤੇ ਮੈਂ ਇਸ ਜਿੱਦਾਂ ਵੀ ਹੈਗਾ ਮੈਨੂੰ ਕੋਈ ਘਰ ਪਹੁੰਚਾਇਆ ਜਾਵੇ, ਮੈਨੂੰ ਇਨਸਾਫ ਦਿਵਾਇਆ ਜਾਵੇ। ਤੇ ਜਦੋਂ ਇਹ ਗੱਲ ਹੋਈ ਤੇ ਅਸੀਂ ਕਿਹਾ ਵੀ ਜੀ ਮੈਂ ਇਹ ਸਾਰੀ ਸੁਣਦੇ, ਅਸੀਂ ਸਾਰੇ ਜਣੇ ਸੁਣਦੇ ਰਹੇ। ਇੱਕ ਉੱਥੇ ਹੋਰ ਆਇਆ, ਆਪਣੇ ਗੇਟ ਤੇ ਜਥੇਦਾਰ ਰਹਿੰਦਾ ਵਾ, ਸੇਵਾਦਾਰ, ਆਹ ਲਾਈਟ ਨਹੀਂ ਜਗਾਉਣੀ, ਉਹ ਨਹੀਂ ਜਗਾਉਣੀ ਦੀਵਾਨ ਹਾਲ ਦੀ, ਆਹ ਪੱਖਾ ਨਹੀਂ ਚਲਾਉਣਾ। ਸਾਨੂੰ ਬਹੁਤ ਦੁੱਖ ਲੱਗਾ ਵਡੇਰੀ ਉਮਰ 'ਚ। ਅਸੀਂ ਫਿਰ ਉਹਨੂੰ ਬੇਨਤੀ ਕੀਤੀ ਬੀਬੀ ਨੂੰ ਵੀ ਜੀ ਸਾਡਾ ਤੇ ਘਰ ਦੇ ਇੱਦਾਂ ਵੀ ਜਥੇਦਾਰ ਨੇ ਚੜ੍ਹਾਈ ਕਰ ਗਈ ਆ ਤੇ ਬੱਚੀਆਂ ਵਾ ਦੋ ਆਪੋ ਆਪਣੀ ਘਰੀ ਆ, ਇੱਕ ਬੱਚੀ ਸਾਡੇ ਕੋਲ ਆ, ਦੋਹਤੀ ਸਾਡੇ ਕੋਲ ਪੜ੍ਹ ਰਹੀ ਆ। ਤੇ ਮੈਨੂੰ ਜਦੋਂ ਮੈਂ ਕੰਮ ਤੇ ਕਿਤੇ ਨਾ ਕਿਤੇ ਜਾਂਦਾ ਵਾਂ ਤੇ ਮੈਨੂੰ ਵੇਲਾ ਕੁਵੇਲਾ ਜ਼ਰੂਰ ਹੋ ਜਾਂਦਾ। ਤੇ ਜੇ ਤੁਸੀਂ ਸਾਡੇ ਨਾਲ ਇਹ ਹਰਕਤਾਂ ਹੁੰਦੀਆਂ ਵਾ ਤੇ ਬੰਦਾ ਤੇ ਬਾਹਰ ਰਹਿ ਸਕਦਾ ਵਾ, ਕੋਈ ਮੁਸ਼ਕਲ ਨਹੀਂ, ਜਿੱਦਾਂ ਵੀ ਹੈਗਾ ਰਲ ਮਿਲ ਕੇ, ਤੇ ਪਰ ਬੀਬੀਆਂ ਦਾ ਰਹਿਣਾ ਬਹੁਤ ਮੁਸ਼ਕਲ ਆ। ਤੇ ਜੇ ਸਾਡੇ ਬੇਨਤੀ ਤੁਸੀਂ ਇੰਨਾ ਮੁਸ਼ਕਲ ਆਉਂਦਾ ਵਾ, ਜੇ ਤੁਹਾਨੂੰ ਚੰਗਾ ਲੱਗੇ ਤੇ ਤੁਸੀਂ 2 ਦਿਨ ਵਾਸਤੇ ਸਾਡੇ ਕੋਲ ਆ ਜਾ ਸਕਦੇ ਆ, ਜੇ ਤੁਹਾਡੀ ਸਲਾਹ ਹੋਵੇ। 2 ਦਿਨ ਜਾ ਕੇ ਤੁਸੀਂ ਜਲ ਪਾਣੀ ਛਕੋ, ਰੋਟੀ ਪਾਣੀ ਕੋਈ ਕੰਮ ਨਹੀਂ ਕਰਨਾ। ਦੋਹਤੀ ਸਾਡੇ ਹਾਜ਼ਰ ਆ, ਗੁੱਡੀਆ ਸਾਡੇ ਹਾਜ਼ਰ ਆ ਕੋਲ। ਤੇ ਤੁਸੀਂ 2 ਦਿਨ ਤੋਂ ਬਾਅਦ ਅਸੀਂ ਤੁਹਾਨੂੰ ਪੁੱਛਾਂਗੇ, ਜੇ ਤੁਹਾਨੂੰ ਚੰਗਾ ਲੱਗਾ ਠੀਕ ਆ, ਨਹੀਂ ਤੇ ਇਸੇ ਤਰ੍ਹਾਂ ਤੁਹਾਨੂੰ ਅਸੀਂ ਪੇਤੀ ਇੱਥੇ ਛੱਡ ਜਾਵਾਂਗੇ। ਉਹ 2 ਦਿਨ ਰਹੇ, ਅਸੀਂ ਉਹਨਾਂ ਨੂੰ ਨਹੀਂ ਕੋਈ ਗੱਲ ਪੁੱਛੀ। 2 ਦਿਨ ਤੋਂ ਬਾਅਦ ਉਹਨੂੰ ਪੁੱਛਿਆ ਤੀਸਰੇ ਦਿਨ ਵੀ ਮਾਤਾ ਕਿੱਦਾਂ ਲੱਗੀ ਗੱਲ, ਵੀ ਸਾਡਾ ਰਹਿਣਾ ਸਹਿਣਾ ਜਾਂ ਤਾਂ ਰੋਟੀ ਪਾਣੀ ਜਲ ਪਾਣੀ ਤੁਹਾਨੂੰ ਕੀ ਲੱਗਦਾ? ਉਹ ਕਹਿੰਦੇ ਸਾਨੂੰ ਬਹੁਤ ਵਧੀਆ ਲੱਗਦਾ, ਗੁਰੂ ਘਰ ਨਾਲੋਂ ਵੀ ਬਹੁਤ ਵਧੀਆ ਲੱਗਦਾ। ਉੱਥੇ ਸਾਨੂੰ ਦਬਕੇ ਵੀ ਪੈਂਦੇ ਆ ਟਾਈਮ ਨਾਲ, ਜੇ ਨਹੀਂ ਪਰ ਪ੍ਰਸ਼ਾਦਾ ਪਾਣੀ ਵੀ ਸਾਨੂੰ ਬਹੁਤ ਦਿੱਕਤ ਆ ਰਹੀ, ਚੀਜ਼ਾਂ ਜਿਹੜੀ ਕੋਈ ਹੁੰਦੀ ਉਹ ਵੀ ਸਾਡੀ ਗੁੰਮ ਹੋ ਜਾਂਦੀ, ਗਾਂਹ ਪਿਛਾਂਹ ਹੋ ਜਾਂਦੀ ਆ। ਤੇ ਸਾਨੂੰ ਇੱਥੇ ਮੰਜਾ ਵੀ ਮਿਲ ਗਿਆ, ਬਿਸਤਰਾ ਵੀ ਮਿਲ ਗਿਆ, ਰੋਟੀ ਮਿਲਦੀ ਆ ਤੇ ਖਾਣਾ ਪੀਣਾ ਮਿਲਦਾ ਸਾਨੂੰ, ਠੀਕ ਆ। ਤੇ ਅਸੀਂ ਜਿੰਨਾ ਟਾਈਮ ਹੈਗਾ ਵਾ ਬੱਚੇ ਆ ਤੇ ਅਸੀਂ ਤੁਹਾਡੇ ਕੋਲ ਰਵਾਂਗੇ।
ਜ਼ਿਆਦਾ ਲੰਮਾ ਨਾ ਕਰੋ, ਛੇਤੀ ਨਿਬੇੜੋ ਨਾ ਗੱਲ, ਜ਼ਿਆਦਾ ਲੰਮੀ ਨਾ ਕਰੋ।
ਹਾਂਜੀ, ਇਸ ਕਰਕੇ ਅਸੀਂ ਉਹ ਹੁਣ ਉਹ ਗੁੱਡੀਆ ਆਪਣੇ ਘਰ ਚਲੇ ਗਈ, ਉਹਦਾ ਸੌਦ ਹੋ ਗਿਆ। ਤੇ ਅਸੀਂ ਬੇਨਤੀ ਕਰਦੇ ਕੋਈ ਢਿੱਲੇ ਵੀ ਆ ਉਹ, ਤੇ ਉਹ ਬੇਨਤੀ ਕਰਦੇ ਵੀ ਇਹਨਾਂ ਦਾ ਕੋਈ ਨਾ ਕੋਈ ਕੀਤਾ ਜਾਵੇ, ਇੰਤਜ਼ਾਮ ਕੀਤਾ ਜਾਵੇ। ਤੇ ਮੈਂ ਇਕੱਲਾ ਵਾਂ ਤੇ ਹੁਣ ਘਰ ਵਿੱਚ ਮੈਂ ਇਕੱਲਾ ਹੀ ਹਾਂ, ਤੇ ਇਸ ਕਰਕੇ ਮੈਂ ਬੇਨਤੀ ਕਰਦੇ ਹਾਂ ਵੀ ਇਹ ਬੀਬੀ ਦੀ ਸਾਂਭ ਸੰਭਾਲ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।